ਅੰਮ੍ਰਿਤਸਰ ਲੋਕ ਸਭਾ ਦੀ ਜ਼ਿਮਨੀ ਚੋਣ ਲਈ ਆਪਣਾ ਪੰਜਾਬ ਪਾਰਟੀ ਦੇ ਉਮੀਦਵਾਰ ਗੁਰਿੰਦਰਜੀਤ ਸਿੰਘ ਬਾਜਵਾ ਵੱਲੋਂ ਬੁੱਧਵਾਰ ਨੂੰ ਮੀਡੀਆ ਨਾਲ ਗੱਲਬਾਤ ਕਰਦਿਆਂ ਜਿੱਥੇ ਅਕਾਲੀ ਭਾਜਪਾ ਸਰਕਾਰ ਤੇ ਨਿਸ਼ਾਨਾ ਸਾਧਿਆ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਜ਼ਿਮਨੀ ਚੋਣ ਲਈ ਉਤਾਰੇ ਉਮੀਦਵਾਰ ਉਪਕਾਰ ਸਿੰਘ ਸੰਧੂ ਉੱਤੇ ਵੀ ਕਈ ਸਵਾਲ ਖੜ੍ਹੇ ਕੀਤੇ।
ਅੱਜ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਨੂੰ ਕੋਈ ਮੈਂ ਸਵਾਲ ਪੁੱਛੇ ਨੇ, ਜਿਵੇਂ ਅਰਵਿੰਦ ਕੇਜਰੀਵਾਲ ਜਿਹੜਾ ਪੰਜਾਬ 'ਚ ਦਿੱਲੀ ਤੋਂ ਪੰਜਾਬ 'ਚ ਰਾਜ ਕਰਨ ਆਇਆ ਹੈ, ਉਹਨੇ ਆਖਿਆ ਸੀ ਕਿ ਪੰਜਾਬ 'ਚੋਂ ਅਸੀਂ ਭ੍ਰਿਸ਼ਟਾਚਾਰ ਰਹਿਤ ਸਰਕਾਰ ਦੇਵਾਂਗੇ ਤੇ ਤਿੰਨ ਸੀਆ ਜਿੱਤੇ ਲੱਗਦੀਆਂ ਨੇ ਉਹਨੂੰ ਟਿਕਟ ਨਹੀਂ ਦਿੱਤੀ ਜਾਏਗੀ, ਭਾਵ ਕ੍ਰਿਮੀਨਲ, ਕਰੈਕਟਰਲੈਸ ਤੇ ਕਰਪਟ ਬੰਦੇ ਨੂੰ। ਤੇ ਭ੍ਰਿਸ਼ਟਾਚਾਰ ਰਾਜ ਇਹਨਾਂ ਨੇ ਰਾਜ ਤੇ ਅਜੇ ਆਇਆ ਹੀ ਨਹੀਂ ਤੇ ਇਹਨਾਂ ਭ੍ਰਿਸ਼ਟਾਚਾਰ ਪਹਿਲਾਂ ਸ਼ੁਰੂ ਕਰ ਲਿਆ। ਪੰਜਾਬ ਦੇ ਲੋਕ ਬਾਕੀ ਰਵਾਇਤੀ ਪਾਰਟੀਆਂ ਤੇ ਸਰਕਾਰ ਬਣਾ ਕੇ ਲੁੱਟਦੀਆਂ ਰਹੀਆਂ ਨੇ, ਇਹਨੇ ਸਰਕਾਰ ਬਣਾਉਣ ਤੋਂ ਪਹਿਲਾਂ ਹੀ ਸਾਰਾ ਪੰਜਾਬ ਲੁੱਟ ਲਿਆ। ਤੇ ਜਿੰਨੇ ਕਰਪਟ ਬੰਦੇ ਸੀ, ਕਰੈਕਟਰ ਕਰੈਕਟਰਲੈਸ ਬੰਦੇ ਸੀ ਦੂਜੀਆਂ ਪਾਰਟੀਆਂ 'ਚੋਂ ਉਹ ਆਏ ਆਏ ਉਹਨਾਂ ਨੂੰ ਜਿਨ੍ਹਾਂ ਨੇ ਅੱਠ ਅੱਠ ਨੌ ਨੌ ਦਸ ਦਸ ਸਾਲ ਦੂਜੀਆਂ ਪਾਰਟੀਆਂ 'ਚ ਸਰਕਾਰ ਹੰਢਾਈ, ਦੂਜੀਆਂ ਕਰਪਸ਼ਨ ਕੀਤੀ, ਉਹਨਾਂ ਨੂੰ ਪੈਸੇ ਲੈ ਕੇ ਟਿਕਟਾਂ ਦਿੱਤੀਆਂ। ਸਿਸਟਮ ਬਦਲਣ ਦੀ ਗੱਲ ਕੀਤੀ, ਸਿਸਟਮ ਕਿੱਥੋਂ ਬਦਲਿਆ ਜਾਏਗਾ?